ਤਰੀਕੇ ਦੇ ਨਾਲ ਮੌਤ ਹੋਈ ਹੈ, ਐਸਾ ਭਾਣਾ ਵਾਪਰਿਆ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਸਕੂਲ ਵੈਨ ਦੇ ਨੀਚੇ ਆ ਜਾਣ ਕਾਰਨ ਅੱਠ ਸਾਲ ਦੇ ਬੱਚੇ ਦੀ ਮੌਤ ਹੋ ਗਈ ਹੈ। ਰਿਸ਼ਤੇਦਾਰਾਂ ਅਤੇ ਪਿੰਡ ਵਾਸੀਆਂ ਨੇ ਸਕੂਲ ਪ੍ਰਬੰਧਕਾਂ ਦੇ ਉੱਤੇ ਕਾਰਵਾਈ ਕਰਨ ਨੂੰ ਲੈ ਕੇ ਸਕੂਲ ਅੱਗੇ ਨਾਅਰੇਬਾਜ਼ੀ ਕੀਤੀ, ਧਰਨਾ ਦਿੱਤਾ। ਪੁਲਿਸ ਨੇ ਡਰਾਈਵਰ ਤੇ ਕੰਡਕਟਰ ਖਿਲਾਫ ਮਾਮਲਾ ਦਰਜ ਕਰ ਲਿਆ। ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਉਹ ਸਭ ਕੁਝ ਸੁਣ ਲੈਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ। ਵਾਹਿਗੁਰੂ ਇਸ ਪਰਿਵਾਰ ਨੂੰ ਸੁੱਖ ਸ਼ਾਂਤੀ ਤੇ ਉਹਨਾਂ ਨੂੰ ਹਿੰਮਤ ਬਖਸ਼ੇ ਕਿ ਉਹਨਾਂ ਦਾ ਬੱਚਾ ਜਿਹੜਾ ਅੱਠ ਸਾਲ ਦਾ ਸੀ, ਉਹ ਇਸ ਦੁਨੀਆ ਨੂੰ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ।
ਇਹ ਹੋਇਆ ਬੱਸ ਜਿਹੜਾ ਅਸੀਂ ਤਾਂ ਕੱਖਾਂ ਨੂੰ ਗਏ ਵੇ ਤੇ ਬੱਸ ਫਿਰ ਤਾਰੀ ਕੁੜੀ ਔਰ ਮੁੰਡਾ, ਕੁੜੀ ਨੇ ਤਾਂ ਛਾਲ ਮਾਰ ਲਈ, ਬੜੀ ਆ ਕੁੜੀ ਐਡੀ, ਮੁੰਡਾ ਖਾਨੀ ਭਾਈ ਕਿਆ ਹੋਇਆ ਕਿਆ ਨਹੀਂ। ਜਦ ਇਹਨਾਂ ਨੇ ਗੱਡੀ ਤੋੜ ਲਈ, ਉਹ ਮੁੰਡਾ ਟਾਇਰਾਂ ਹੇਠ ਆ ਗਿਆ। ਫੇਰ ਜਦ ਉਹਨਾਂ ਨੇ ਮੈਡਮਾਂ ਨੇ ਕਿਹਾ ਵੀ ਕੁਛ ਵਿੱਚ ਆ, ਕਹਿੰਦਾ ਕੁੱਤਾ ਆ ਗਿਆ ਹੁਣ।
ਤੁਸੀਂ ਇੱਕ ਗੱਲ ਦੇਖੋ ਜੀ, ਜਦੋਂ
ਕੀ ਨਾਮ ਸੀ ਬਾਪੂ ਮ੍ਰਿਤਕ ਦਾ?
ਮੁੰਡੇ ਦਾ ਕੀਰਤ ਸਿੰਘ।
ਕਿੰਨਵੀਂ ਕਲਾਸ 'ਚ ਪੜ੍ਹਦਾ ਸੀ?
ਜਾਨੀ ਫਸਟ ਚ ਆ।
ਓਕੇ ਓਕੇ ਫਿਰ ਤੁਸੀਂ ਹੁਣ ਕਾਰਵਾਈ ਦੀ ਕੀ ਮੰਗ ਕਰਦੇ ਹੋ, ਕੀ ਚਾਹੁੰਦੇ ਹੋ?
ਹੁਣ ਚਾਹੀਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂ, ਸਕੂਲ ਵਾਲਿਆਂ ਤੇ ਕਰੋ ਕੇਸ।
ਬਾਪੂ ਸਕੂਲ ਵਾਲਿਆਂ ਦੀ ਨੰਗਾਲੀ
ਕੱਲ ਕੱਲ ਦੀ ਗੱਲ ਹੈ ਜੀ, ਬੱਚਾ ਸਾਡਾ ਮਤਲਬ ਬੱਸ ਛੱਡਣ ਵਾਸਤੇ ਆਈ ਜੀ ਉਹਨੂੰ, ਤਿੰਨ ਸਾਲ ਤੋਂ ਸਾਡਾ ਬੱਚਾ ਸਕੂਲ 'ਚ ਪੜ੍ਹ ਰਿਹਾ ਹੈ ਜੀ। ਬੱਚਿਆਂ ਨੂੰ ਉਤਾਰ ਕੇ ਜੀ ਜਦ ਬੱਸ ਤੋਰੀ ਜੀ, ਇੱਕ ਗੁੱਡੀ ਸੀਗੀ ਜੀ, ਉਹ ਸੜਕ ਕ੍ਰਾਸ ਕਰ ਗਈ। ਇਹ ਮੁੰਡਾ ਮਤਲਬ ਉਤਰ ਕੇ ਮੂਹਰੇ ਹੋ ਕੇ ਤੇ ਖੜ ਗਿਆ ਜੀ। ਇਹਨਾਂ ਨੇ ਜਦੇ ਉਸੇ ਟਾਈਮ ਬੱਸ ਤੋਰ ਲਈ, ਬੱਚਾ ਮੁਰਲੇ ਟਾਇਰ ਦੇ ਹੇਠਾਂ ਆ ਗਿਆ ਜੀ। ਦੇਖੋ ਤੁਸੀਂ ਇਹਨਾਂ ਦੀ ਕਿੰਨੀ ਅਣਗਹਿਲੀ ਹੈ, ਡਰਾਈਵਰ ਨੇ ਇੰਨਾ ਵੀ ਨਹੀਂ ਸੋਚਿਆ ਜੀ। ਨਾਲ ਮੈਡਮਾਂ ਵੀ ਆ ਵੀ ਬੱਚੇ ਨੂੰ ਦੂਈ ਸਾਈਡ ਤਾਂ ਕਰਨਾ ਦਾ ਇਹਨਾਂ ਦਾ ਫਰਜ਼ ਹੈਗਾ ਜੀ ਕਿ ਨਹੀਂ ਹੈਗਾ ਜੀ?
ਕੀ ਨਾਮ ਕੀ ਸੀ ਮ੍ਰਿਤਕ ਦਾ?
ਹਰਕੀਰਤ ਸਿੰਘ ਜੀ।
ਉਹ ਕਿੰਨੇ ਸਾਲ ਦਾ ਸੀ?
ਇਹ ਅੱਠ ਕੁ ਸਾਲ ਦਾ ਸੀਗਾ ਜੀ, ਅੱਠ ਨੌਂ ਸਾਲ ਦਾ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਜੀ, ਮੈਂ ਇਹਨਾਂ ਤੇ ਸਕੂਲ ਵਾਲਿਆਂ ਤੇ ਵੀ ਪਰਚਾ ਹੋਣਾ ਚਾਹੀਦਾ ਜੀ। ਠੀਕ ਹੈ ਜੀ, ਜੋ ਬਣਦੀ ਕਾਰਵਾਈ ਆ ਇਹਨਾਂ ਤੇ ਹੋਈ ਜਾਵੇ ਜੀ। ਇਹਨਾਂ ਨੇ ਦੇਖੋ ਜੀ, ਕੱਲ ਦਾ ਹੀ ਮੰਨ ਲਓ ਇਹ ਅ, ਵਾਕਾ ਹੋਇਆ ਵਾ ਜੀ, ਅੱਜ ਤੱਕ ਇਹਨਾਂ ਨੇ ਆ ਕੇ ਮੰਨ ਲਓ ਪੰਚਾਇਤ ਨੂੰ ਨਹੀਂ ਮਿਲੇ। ਪਿੰਡ 'ਚ ਕੋਈ ਆਇਆ ਸਕੂਲ ਵਾਲਾ? ਕੋਈ ਨਹੀਂ ਆਇਆ ਜੀ ਸਕੂਲ 'ਚ। ਇਹ ਅੱਜ ਸਾਡੇ ਪਿੰਡ ਦੀ ਪੰਚਾਇਤ ਆਈ ਹੈ ਔਰ ਜਦ ਇਹਨਾਂ ਨੇ ਪੁਲਿਸ ਬੁਲਾ ਲਈ ਉਰੇ। ਦੱਸੋ ਵੀ ਅਸੀਂ ਕੋਈ ਇਹਨਾਂ ਨੂੰ ਮਾਰਨ ਕੁੱਟਣ ਆਏ ਆ?
ਮੈਂ ਹਰਦੇਵ ਸਿੰਘ ਨਾਮਧਾਰੀ। ਕੱਲ੍ਹ ਜਿਹੜਾ ਐਕਸੀਡੈਂਟ ਹੋਇਆ ਮੇਰੇ ਬੱਚੇ ਨਾਲ, ਮੈਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ। ਪਰਮਾਤਮਾ ਕਦੇ ਕਿਸੇ ਨਾਲ ਨਾ ਇਹ ਕੰਮ ਕਰਵਾਏ ਤੇ ਮੈਂ ਮਾਪਿਓ ਦੇ ਨਾਲ ਆ ਜੀ, ਜੋ ਉਹ ਚਾਹਣਗੇ ਆਪਾਂ ਉਹ ਕਰਨਾ ਜੀ। ਮੈਂ ਮਾਪਿਓ ਦੇ ਨਾਲ ਆ। ਮੇਰੇ ਵਾਸਤੇ ਸਭ ਤੋਂ ਵੱਡੇ ਮਾਪਿਓ, ਫਿਰ ਬੱਚੇ, ਫਿਰ ਮੇਰਾ ਸਟਾਫ।
ਉਹ ਵੀ ਇਹ ਵੀ ਦੋਸ਼ ਲਗਾ ਰਹੇ ਨੇ ਕਿ ਡਰਾਈਵਰ ਦੀ ਅਣਗਹਿਲੀ ਹੈ, ਅਸੀਂ ਕਈ ਵਾਰ ਕਹਿ ਚੁੱਕੇ ਹਾਂ ਲੇਕਿਨ ਡਰਾਈਵਰ ਨਹੀਂ ਮੰਨਦਾ।
ਵੀ ਵੀਰ ਜੀ, ਇੰਝ ਨਾ ਕੋਈ ਕਾਂਡ ਹੋਣ ਤੋਂ ਬਾਅਦ ਆਪਾਂ ਦੋਸ਼ ਲਾਈਏ, ਉਹਦਾ ਹੁਣ ਮੈਂ ਕੀ ਤੁਹਾਨੂੰ ਪ੍ਰੂਫ ਦਾਂ? ਮੈਂ ਇਸ ਵੇਲੇ ਗੱਲ ਨੂੰ ਨਹੀਂ ਵਧਾਉਣਾ ਚਾਹੁੰਦਾ। ਮੈਂ ਗੱਲ ਮੁਕਾਣੀ ਹੈ, ਕਿਵੇਂ ਮਾਪਿਓ ਨੂੰ ਮੈਂ ਸੈਟੀਸਫਾਈ ਕਰ ਸਕਾਂ, ਮੈਂ ਉਸ ਚੀਜ਼ ਦੇ ਵਾਸਤੇ ਖਲੋਤਾ।
ਮੈਂ ਜਿਹੜੀ ਚੀਜ਼ ਮਾਂ ਪਿਓ ਕਹਿਣਗੇ, ਮੈਂ ਪਹਿਲਾਂ ਜਾ ਕੇ ਕਰਾਂਗੇ। ਉਹ ਚਾਹੁੰਦੇ ਨੇ ਥਾਣੇ ਚੱਲਣਾ, ਮੈਂ ਨਾਲ ਚੱਲਾਂਗਾ ਜੀ। ਉਹ ਕੇਸ ਕਰਨਾ ਚਾਹੁੰਦੇ ਨੇ, ਮੈਂ ਨਾਲ ਚੱਲਾਂਗਾ ਜੀ। ਮੈਂ ਆਪਣੀ ਕੋਈ ਗੱਲ ਤੋਂ ਪਿੱਛੇ ਨਹੀਂ ਹਟਣਾ, ਕਿਉਂਕਿ ਮੇਰਾ ਮੇਰੇ ਸਕੂਲਾਂ 'ਚ ਚੌਦਾਂ ਹਜ਼ਾਰ ਬੱਚਾ ਪੜ੍ਹਦਾ ਜੀ। ਮੇਰੇ ਵਾਸਤੇ ਇੱਕ ਇੱਕ ਬੱਚਾ ਮੇਰੇ ਬੱਚੇ ਵਰਗਾ ਹੈ ਜੀ। ਮੈਂ ਆਪਣੇ ਸਕੂਲ ਵਿੱਚ ਕਦੀ ਇਹ ਨਹੀਂ ਚਾਹਾਂਗਾ ਕਿ ਕੋਈ ਹ- ਘਟਨਾ ਵਾਪਰੇ। ਕੋਈ ਕਿਸੇ ਦੇ ਬੱਚੇ ਨਾਲ ਵੀ ਨਹੀਂ ਚਾਹੁੰਦਾ ਹੈ ਤੇ ਮੇਰਾ ਬੱਚਾ ਸੀ ਜੀ। ਤਾਂ ਕਰਕੇ ਮੈਂ ਚਾਹਾਂਗਾ ਮਾਪਿਓ ਵੀ, ਮੈਂ ਹੁਣ ਮਾਪਿਓ ਨੂੰ ਮਿਲਣ ਚੱਲਾਂ।
ਇਹ ਇਹ ਮਾਂ ਪਿਓ ਤੋਂ ਇਲਾਵਾ ਵੀ ਬਾਹਰ ਪੇਰੈਂਟਸ ਕੰਪਲੇਂਟ ਕਰ ਰਹੇ ਆ ਵੀ ਅਸੀਂ ਕਈ ਵਾਰ ਮੂੰਹ ਜ਼ਬਾਨੀ ਪ੍ਰਿੰਸੀਪਲ ਨੂੰ ਕੰਪਲੇਂਟ ਕਰੀ ਆ, ਉਹ ਕਹਿੰਦੇ ਵੀ ਅਸੀਂ ਨਹੀਂ ਕੁਝ ਕਰ ਸਕਦੇ ਹੈਗੇ, ਅਸੀਂ ਕਿਹਨੂੰ ਸਮਝਾ ਲਈਏ।
ਵੀਰ ਜੀ, ਮੈਂ ਤੁਹਾਨੂੰ ਇੱਕ ਫੈਕਟ ਦੱਸਾਂ, ਕਦੀ ਕੋਈ ਹਾਦਸਾ ਵਾਪਰੇ ਨਾ, ਆਪਾਂ ਦੋਸ਼ ਮਲਦੇ ਹਾਂ। ਮੈਂ ਆਪਣੇ ਡਰਾਈਵਰ ਦੀ ਗਲਤੀ ਮੰਨ ਲਈ, ਮੈਨੂੰ ਵੀ ਪਤਾ ਕੱਲ ਕੀ ਹੋਇਆ, ਮੇਰੇ ਡਰਾਈਵਰ, ਕੰਡਕਟਰ ਸਭ ਦੋਸ਼ੀ ਨੇ। ਮੈਂ ਹੁਣ ਸਭ ਤੋਂ ਪਹਿਲਾਂ ਆਪਣੇ ਇਹ ਜਿਹੜਾ ਬੱਚਾ ਮੇਰਾ ਚੜ੍ਹਾਈ ਕੀਤਾ, ਮੈਂ ਉਹਦੇ ਵਾਸਤੇ ਖਲੋਤਾ, ਮੈਂ ਉਹਦੇ ਮਾਪਿਆਂ ਨੂੰ ਪਹਿਲਾਂ ਸੈਟੀਸਫਾਈਡ ਕਰਾਂ, ਕਿਵੇਂ ਮੈਂ ਕਰ ਸਕਦਾ। ਰੱਬ ਨਾ ਕਰੇ ਕਦੀ ਕਿਸੇ ਬੱਚੇ ਨਾਲ ਇਹ ਹੋਵੇ। ਹੁਣ ਜਿਹੜਾ ਬੱਚਾ ਚਲਾ ਗਿਆ, ਉਹਦੇ ਵਾਸਤੇ ਮੈਂ ਸਿਰਫ ਅਰਦਾਸ ਕਰ ਸਕਦਾ ਰੱਬ ਅੱਗੇ, ਇਹ ਬੱਚੇ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੈਂ ਹੁਣ ਬੱਚਿਆਂ ਦੇ ਮਾਪਿਆਂ ਨਾਲ ਗੱਲ ਕਰਕੇ ਇਸ ਚੀਜ਼ ਨੂੰ ਕਿਵੇਂ ਅੱਗੇ ਵਧਾਈ ਜਾਏ, ਮੈਂ ਉਸ ਚੀਜ਼ ਤੇ ਹੁਣ ਸਰਕਾਰ, ਪੰਜਾਬ ਸਰਕਾਰ ਨੇ ਇੱਕ ਕੱਢਿਆ ਹੋਇਆ, ਉਹਦੇ ਜੋ ਉਹਨਾਂ ਦੀ ਹਿਦਾਇਤਾਂ ਨੇ, ਮੈਂ ਸਾਰੀਆਂ ਹਿਦਾਇਤਾਂ ਪੂਰੀਆਂ ਕੀਤੀਆਂ ਨੇ। ਮੇਰੀ ਗੱਡੀ ਦੇ ਕਾਗਜ਼ A to Z ਨੇ, ਡਰਾਈਵਰ ਦਾ ਲਾਇਸੈਂਸ ਪ੍ਰੋਪਰ ਹੈ, ਉਹਦੇ ਪਰਮਿਟ ਪੂਰੇ ਨੇ। ਮਤਲਬ ਜਿੰਨੇ ਬੱਚਿਆਂ ਦੀ ਕੈਪੈਸਿਟੀ, ਉਹਨਾਂ ਬੱਚਿਆਂ, ਤੁਸੀਂ ਕਿਸੇ ਦਿਨ ਆ ਕੇ ਚੈੱਕ ਕਰ ਲਓ ਅਚਾਨਕ। ਮੈਂ ਨਹੀਂ ਕਹਿੰਦਾ ਹੁਣ ਤੁਸੀਂ ਕੱਲ ਚੈੱਕ ਕਰੋ, ਕੱਲ ਨਾ ਕਰੋ, ਕਿਸੇ ਦਿਨ ਮੇਰੀ ਕਿਸੇ ਵੀ ਬ੍ਰਾਂਚ ਵਿੱਚ ਮੇਰਾ ਚੌਦਾਂ ਹਜ਼ਾਰ ਬੱਚਾ ਪੜ੍ਹਦਾ, ਮੈਂ ਕਦੀ ਕਿਸੇ ਨਾਲ ਜ਼ਿਆਦਤੀ ਨਹੀਂ ਹੋਣ ਦਾਂਗਾ।
ਠੀਕ ਹੈ।
ਅਹ ਮਾਮਲਾ ਹੈਗਾ ਜੀ, ਕੱਲ ਮੈਂ ਡਿਊਟੀ ਅਫਸਰ ਸੀਗਾ ਥਾਣਾ ਵਡਾਲੀ ਆਲਾ ਸਿੰਘ ਵਿਖੇ ਤੇ ਸੂਚਨਾ ਮਿਲੀ ਸੀਗੀ ਵੀ ਇੱਕ ਪਿੰਡ ਬਲਾੜੀ ਖੁਰਦ ਸਕੂਲ ਦੀ ਬੱਸ ਦਾ ਜਿਹੜਾ ਹੈਗਾ ਐਕਸੀਡੈਂਟ ਹੋ ਗਿਆ, ਬੱਚਾ ਉਹਦੇ ਨੀਚੇ ਆ ਗਿਆ। ਤੇ ਬੱਚੇ ਦਾ ਜਿਹੜਾ ਫਾਦਰ ਹੈ ਨਹੀਂ, ਉਹਦੇ ਚਾਚੇ ਦੇ ਬਿਆਨ ਤੇ ਜਿਹੜੀ ਸੀਗੀ ਐਫ ਆਈ ਆਰ ਨੰਬਰ ਤੇਰਾਂ ਮਿਤੀ ਉੱਨੀ ਦੋ ਅਹ ਚੌਵੀ ਅਧੀਨ ਧਾਰਾ ਦੋ ਸੌ ਉਨਾਸੀ, ਤਿੰਨ ਸੌ ਚਾਰ ਏ ਆਈ ਪੀ ਸੀ ਥਾਣਾ ਵਡਾਲੀ ਆਲਾ ਸਿੰਘ ਡਰਾਈਵਰ ਦੇ ਤੇ ਕੰਡਕਟਰ ਦੇ ਖਿਲਾਫ ਦਰਜ ਕੀਤਾ ਗਿਆ ਤੇ ਬ- ਬੱਸ ਵੀ ਕਬਜ਼ੇ 'ਚ ਲੈ ਲਈ ਹੈ, ਡਰਾਈਵਰ ਵੀ ਅਹ, ਗ੍ਰਿਫਤਾਰ ਕਰ ਲਿਆ ਤੇ ਕੰਡਕਟਰ ਵੀ ਗ੍ਰਿਫਤਾਰ ਕਰ ਲਿਆ ਤੇ ਅੱਗੇ ਹੁਣ ਜਿਹੜੀ ਹੈਗੀ ਹੈ ਤਫਤੀਸ਼ ਜਾਰੀ ਹੈ। ਅੱਜ ਪੋਸਟਮਾਰਟਮ ਦਾ ਜਿਹੜਾ ਹੈ ਬੱਚੇ ਦੀ ਪੋਸਟਮਾਰਟਮ ਕਰਾਇਆ ਜਾ ਰਿਹਾ।
ਕੀ ਨਾਮ ਸੀ ਮ੍ਰਿਤਕ ਦਾ, ਕਿੰਨੇ ਸਾਲ ਦਾ ਸੀ?
ਜਸਕੀਰਤ ਸਿੰਘ ਨਾਮ ਸੀਗਾ ਜੀ, ਅੱਠ ਸਾਲ ਦੀ ਉਮਰ ਸੀ, ਪਹਿਲੀ ਕਲਾਸ 'ਚ ਪੜ੍ਹਦਾ ਸੀਗਾ ਜੀ ਇਹ।
ਇਹ ਹੋਇਆ ਬੱਸ ਜਿਹੜਾ ਅਸੀਂ ਤਾਂ ਕੱਖਾਂ ਨੂੰ ਗਏ ਵੇ ਤੇ ਬੱਸ ਫਿਰ ਤਾਰੀ ਕੁੜੀ ਔਰ ਮੁੰਡਾ, ਕੁੜੀ ਨੇ ਤਾਂ ਛਾਲ ਮਾਰ ਲਈ, ਬੜੀ ਆ ਕੁੜੀ ਐਡੀ, ਮੁੰਡਾ ਖਾਨੀ ਭਾਈ ਕਿਆ ਹੋਇਆ ਕਿਆ ਨਹੀਂ, ਜਦ ਇਹਨਾਂ ਨੇ ਗੱਡੀ ਤੋੜ ਲਈ, ਉਹ ਮੁੰਡਾ ਟਾਇਰਾਂ ਹੇਠ ਆ ਗਿਆ। ਫੇਰ ਜਦ ਉਹਨਾਂ ਨੇ ਮੈਡਮਾਂ ਨੇ ਕਿਹਾ ਵੀ ਕੁਛ ਵਿੱਚ।